ਦੇਖੋ, ਸਾਡੇ ਪੁਆਧ ਦੇ ਬਹੁਤ ਹੀ ਮਹਾਨ ਕਵੀ, ਸੰਤ ਰੂਪ, ਬ੍ਰਹਮ ਗਿਆਨੀ ਭਗਤ ਆਸ਼ਾ ਰਾਮ ਜੀ ਦੇ ਜੀਵਨ ਤੇ ਜੋ ਇਹ ਫਿਲਮ ਬਣਾਈ ਗਈ ਹੈ, ਮੈਂ ਸਾਰਿਆਂ ਨੂੰ, ਸਾਰੀ ਟੀਮ ਨੂੰ, ਟੀਮ ਰੂਹ ਨੂੰ, ਟੀਮ ਰੂਹ ਇੰਟਰਨੈਸ਼ਨਲ ਨੂੰ ਇਸ ਚੀਜ਼ ਦੀ ਪੁਆਧ ਦੇ ਲਈ ਬਹੁਤ, ਉਹਨਾਂ ਨੇ ਉਸ ਵੇਲੇ ਵੀ ਮਤਲਬ ਪੁਆਧ ਦਾ ਨਾਂ ਬਹੁਤ ਉੱਚਾ ਕੀਤਾ ਸੀ ਤੇ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕੀਤੀ ਸੀ, ਇੱਕ ਨਵੇਂ ਅਖਾੜੇ ਲਾ ਕੇ ਇੱਕ ਨਵੇਂ ਮਤਲਬ ਸ਼ੁਰੂਆਤ ਉਹਨਾਂ ਨੇ ਕੀਤੀ ਸੀ।
ਮਹਾਨ ਕਵੀ ਭਗਤ ਕਵੀ ਆਸ਼ਾ ਰਾਮ ਜੀ ਨੂੰ ਸਮਰਪਿਤ ਇਹ ਜਿਹੜੀ ਫਿਲਮ ਬਣਾਈ ਹੈ, ਕਿਉਂਕਿ ਭਗਤ ਕਵੀ ਆਸ਼ਾ ਰਾਮ ਜੀ ਜੋ ਗੱਲਾਂ ਕਹਿ ਗਏ, ਭਗਤ ਕਵੀ ਆਸ਼ਾ ਰਾਮ ਦੀ ਯਾਦਗਾਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, ਉਸ ਦੌਰਾਨ ਅਸੀਂ ਜਿਹੜੀ ਜਗ੍ਹਾ ਉਹ ਅਲਾਟ ਕਰਾਈ ਸੀਗੀ ਤੇ ਅੱਜ ਉਸ ਜਗ੍ਹਾ ਤੇ ਉਹਨਾਂ ਦੀ ਸਮਾਧ
ਟੀਮ ਰੂਹ ਇੰਟਰਨੈਸ਼ਨਲ ਦੇ ਬੈਨਰ ਹੇਠ ਬਣ ਬਣ ਰਹੀ ਹੈ। ਮੈਂ ਫਿਲਮ ਦਾ ਰਾਈਟਰ ਡਾਇਰੈਕਟਰ ਹਾਂ ਔਰ ਪੂਰੀ ਡੇਢ ਸਾਲ ਦੀ ਸਰਚ ਹੋਈ ਹੈ ਭਗਤ ਆਸ਼ਾ ਰਾਮ ਜੀ ਤੇ ਪੂਰੀ ਟੀਮ ਜਿਹੜੀ ਹੈਗੀ ਆ ਉਹਨਾਂ ਨੇ ਰਲ ਕੇ ਬੱਚਾ ਜਿਹੜਾ ਵੈਦਵਾਨ ਹੈ, ਕਿਉਂਕਿ ਵੈਦਵਾਨ ਸੀ, ਪਰ ਜਿਹੜੇ ਹੈਗੇ ਸੀ ਭਗਤ ਆਸ਼ਾ ਰਾਮ ਜੀ, ਅਸੀਂ ਉਹਨਾਂ ਦਾ ਬੱਚਾ ਹੀ ਲਿਆ, ਉਹਨਾਂ ਦੇ ਪਰਿਵਾਰ ਚੋਂ ਬੱਚਾ ਲਿਆ ਜਿਹਨੇ ਕਿਰਦਾਰ ਨਿਭਾਇਆ। ਔਰ
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਬਹੁਤ ਵਧੀਆ ਇੱਕ ਤਾਂ ਇੱਕ ਫਿਲਮ ਬਣ ਰਹੀ ਹੈ ਭਗਤ ਆਸ਼ਾ ਰਾਮ, ਜੋ ਪੁਆਧ ਦੇ ਕਹਿੰਦੇ ਮਹਾਨ ਕਵੀ ਰਹੇ ਨੇ, ਬੜੀਆਂ ਕਹਿੰਦੇ ਉਹਨਾਂ ਨੇ ਸੱਚੀਆਂ ਗੱਲਾਂ ਕੀਤੀਆਂ ਸੀ, ਅੱਜ ਸੱਚ ਹੋ ਰਹੀਆਂ ਨੇ। ਕੀ ਕਹਿਣਾ ਚਾਹੋਗੇ ਪਹਿਲਾਂ ਤਾਂ?
ਦੇਖੋ, ਸਾਡੇ ਪੁਆਧ ਦੇ ਬਹੁਤ ਹੀ ਮਹਾਨ ਕਵੀ, ਸੰਤ ਰੂਪ, ਬ੍ਰਹਮ ਗਿਆਨੀ ਭਗਤ ਆਸ਼ਾ ਰਾਮ ਜੀ ਦੇ ਜੀਵਨ ਤੇ ਜੋ ਇਹ ਫਿਲਮ ਬਣਾਈ ਗਈ ਹੈ, ਮੈਂ ਸਾਰਿਆਂ ਨੂੰ, ਸਾਰੀ ਟੀਮ ਨੂੰ, ਟੀਮ ਰੂਹ ਨੂੰ, ਟੀਮ ਰੂਹ ਇੰਟਰਨੈਸ਼ਨਲ ਨੂੰ ਇਸ ਚੀਜ਼ ਦੀ ਮੁਬਾਰਕਬਾਦ ਦਿੰਦਾ। ਉਹਨਾਂ ਦੇ ਰਾਈਟਰ ਤੇ ਜੋ ਪ੍ਰੋਡਿਊਸਰ ਨੇ ਵਿੱਕੀ ਸਿੰਘ ਜੀ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਤੇ ਬਹੁਤ ਹੀ ਇੱਕ ਸਾਡੇ, ਮੈਂ ਸਮਝਦਾ ਵੀ ਪੁਆਧ ਦੇ ਲਈ ਬਹੁਤ, ਉਹਨਾਂ ਨੇ ਉਸ ਵੇਲੇ ਵੀ ਮਤਲਬ ਪੁਆਧ ਦਾ ਨਾਂ ਬਹੁਤ ਉੱਚਾ ਕੀਤਾ ਸੀ ਤੇ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕੀਤੀ ਸੀ, ਇੱਕ ਨਵੇਂ ਅਖਾੜੇ ਲਾ ਕੇ ਇੱਕ ਨਵੇਂ ਮਤਲਬ ਸ਼ੁਰੂਆਤ ਉਹਨਾਂ ਨੇ ਕੀਤੀ ਸੀ। ਔਰ ਜੋ ਗੱਲਾਂ ਉਹ ਕਹਿ ਗਏ, ਕਿਉਂਕਿ ਉਹ ਮੈਂ ਸਮਝਦਾ ਪੂਰਨ ਬ੍ਰਹਮ ਗਿਆਨੀ ਸੀ, ਜੋ ਗੱਲਾਂ ਕਹਿ ਗਏ ਵੀ ਇੱਥੇ ਸ਼ਹਿਰ ਬਸੇਗਾ, ਪੱਥਰਾਂ ਦਾ ਸ਼ਹਿਰ ਹੋਏਗਾ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਗਈਆਂ, ਪੈਕਟਾਂ 'ਚ ਦੁੱਧ ਮਿਲੇਗਾ ਔਰ ਬਿਨਾਂ ਬੱਤੀ ਔਰ ਤੇਲ ਤੋਂ ਦੀਵੇ ਆਪਣੇ ਲਾਈਟ ਜਗੇਗੀ। ਸੋ ਮੈਂ ਸਮਝਦਾ ਵੀ ਉਹ ਕਿੰਨੀ ਕਿੰਨੀ ਮਹਾਨ ਮਤਲਬ ਬ੍ਰਹਮ ਗਿਆਨੀ ਸੀ। ਸੋ ਮੈਂ ਸਾਰਿਆਂ ਨੂੰ, ਸਾਡੇ ਵੀਰ ਪਰਵਿੰਦਰ ਸਿੰਘ ਸੁਹਾਣਾ ਜੀ, ਜਿਨ੍ਹਾਂ ਆਪਣੇ ਲੰਬੜਦਾਰ ਜੀ, ਸਾਰੇ ਜਿੰਨੇ ਵੀ ਟੀਮ ਸਾਰੇ ਹੈਗੇ ਨੇ, ਸਾਰਿਆਂ ਨੂੰ ਇਸ ਚੀਜ਼ ਦੀ ਮੁਬਾਰਕਬਾਦ ਦਿੰਦਾ ਜਿਨ੍ਹਾਂ ਦੇ ਸਹਿਯੋਗ ਨਾਲ ਇੱਕ ਬਹੁਤ ਵੱਡਾ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ।
ਬਸ ਤੁਹਾਨੂੰ ਨਹੀਂ ਲੱਗਦਾ ਇਸ ਤਰ੍ਹਾਂ ਦੇ ਜਿਹੜੇ ਮਹਾਨ ਕਵੀ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਜਾਗਰੂਕ ਕਰਨ ਵਾਸਤੇ ਕੋਈ ਯਾਦਗਾਰਾਂ ਹੋਣ, ਕੋਈ ਜਿਹੜੇ ਇਤਿਹਾਸਕ ਥਾਵਾਂ ਨੇ ਉਹਨਾਂ ਦੇ ਨਾਂ ਦੇ ਉੱਤੇ ਹੋਣ ਇਸ ਤਰ੍ਹਾਂ ਦੇ?
ਮੈਂ ਕਹਿੰਦਾ ਬਿਲਕੁਲ, ਸਾਡੇ ਇਹੀ ਸਿਸਟਮ ਦੀ ਘਾਟ ਹੈ, ਸਰਕਾਰਾਂ ਦੀ ਘਾਟ ਹੈ। ਇਹੋ ਜਿਹੇ ਮਹਾਨ ਕਵੀ, ਇਹੋ ਜਿਹੇ ਮਹਾਨ ਪੁਰਸ਼ ਜਿਹੜੇ ਜਿਨ੍ਹਾਂ ਨੇ ਇੱਕ ਤਬਦੀਲੀ ਲਿਆਂਦੀ ਹੋਵੇ। ਦੇਖੋ, ਉਦੋਂ ਅਖਾੜਾ ਯੁੱਗ ਸ਼ੁਰੂ ਕਰਕੇ ਇੱਕ ਤਬਦੀਲੀ ਸੀ ਉਸ। ਅੱਜ ਤਾਂ ਚਲੋ ਐਂਟਰਟੇਨਮੈਂਟ ਦੇ ਬਹੁਤ ਸਾਧਨ ਹੋ ਗਏ ਨੇ, ਉਦੋਂ ਮਤਲਬ ਬਹੁਤ ਵੱਡੀ ਗੱਲ ਸੀ ਯਾਰ, ਉਹ ਧਾਰਮਿਕ ਗਾਇਆ ਜਾਂਦਾ ਸੀ। ਸੋ ਵਾਕਈ ਇਹ ਸਿਸਟਮ ਦੀ ਘਾਟ ਹੈ ਅਤੇ ਜ਼ਰੂਰ ਮਤਲਬ ਮੈਂ ਸਮਝਦਾ ਵੀ ਹੋਰ ਵੀ ਕੋਈ ਜਿੰਨੇ ਸਾਡੇ ਮਹਾਨ ਕਵੀ, ਲੇਖਕ ਜਾਂ ਮਹਾਨ ਸਾਡੇ ਸੰਤ ਹੋਏ ਨੇ, ਸਭ ਦੀਆਂ ਯਾਦਗਾਰਾਂ ਬਣਨੀਆਂ ਚਾਹੀਦੀਆਂ।
ਠੀਕ। ਰਾਮ ਤੇ ਜਿਹੜੇ ਸੋਹਾਣੇ ਦੇ ਆਸ-ਪਾਸ ਜਿਹੜੇ ਵੈਦਵਾਨਾਂ ਦਾ ਬੜਾ ਜਿਹੜਾ ਨਾਮ ਸੀਗਾ, ਉਹਨਾਂ 'ਤੇ ਇੱਕ ਫਿਲਮ ਬਣੀ ਆ, ਉਹਦਾ ਇੱਥੇ ਦਿਖਾਇਆ ਜਾਣਾ, ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਪੁਆਧ ਦੇ ਮਹਾਨ ਕਵੀ ਭਗਤ ਕਵੀ ਆਸ਼ਾ ਰਾਮ ਜੀ ਨੂੰ ਸਮਰਪਿਤ ਇਹ ਜਿਹੜੀ ਫਿਲਮ ਬਣਾਈ ਹੈ, ਕਿਉਂਕਿ ਭਗਤ ਕਵੀ ਆਸਾ ਰਾਮ ਜੀ ਜੋ ਗੱਲਾਂ ਕਹਿ ਗਏ ਉਹ ਅੱਜ ਸੱਚ ਹੋ ਰਹੀਆਂ। ਉਹਨਾਂ ਨੇ ਕਿਹਾ ਸੀਗਾ ਵੀ ਪੈਕਟਾਂ 'ਚ ਦੁੱਧ ਵਿਕੂਗਾ, ਅੱਜ ਵਿਕ ਰਿਹਾ। ਉਹਨਾਂ ਨੇ ਕਿਹਾ ਸੀਗਾ ਵੀ ਅਣਵਿਆਹੀਆਂ ਬੱਚੀਆਂ ਦੇ ਬਾਲ ਹੋਣਗੇ, ਉਹ ਅੱਜ ਸੱਚ ਹੋ ਰਿਹਾ। ਸੋ ਅੱਜ ਉਹਨਾਂ ਨੂੰ ਸਮਰਪਿਤ ਫਿਲਮ ਅੱਜ ਜਿਹੜੀ ਹੈ ਉਹ ਸਨਮੁਖ ਕਰਨ ਜਾ ਰਹੇ ਹਾਂ। ਸੋ ਇਸ ਲਈ ਮੈਂ ਸਾਰੀ ਟੀਮ ਜਿਹੜੇ ਨੇ ਇਹ ਫਿਲਮ ਤਿਆਰ ਕਰੀ ਹੈ, ਵਿੱਕੀ ਸਿੰਘ, ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਮਹਾਨ ਕਵੀ ਨੂੰ ਸਿਜਦਾ ਕੀਤਾ।
ਕੀ ਲੱਗਦਾ ਤੁਹਾਨੂੰ ਭਗਤ ਆਸਾ ਰਾਮ ਜੀ ਨੇ ਜਿਹੜੇ ਮਹਾਨ ਤੁਸੀਂ ਕਵੀ ਕਹਿੰਦੇ ਹੋ, ਉਹਨਾਂ ਦੀ ਕੋਈ ਯਾਦਗਾਰ ਇਸ ਤਰ੍ਹਾਂ ਦੀ ਹੋਣੀ ਨਹੀਂ ਚਾਹੀਦੀ ਸੀ?
ਭਗਤ ਕਵੀ ਆਸਾ ਰਾਮ ਦੀ ਯਾਦਗਾਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, ਉਸ ਦੌਰਾਨ ਅਸੀਂ ਜਿਹੜੀ ਜਗ੍ਹਾ ਉਹ ਅਲੋਟ ਕਰਾਈ ਸੀਗੀ ਅਤੇ ਅੱਜ ਉਸ ਜਗ੍ਹਾ 'ਤੇ ਉਹਨਾਂ ਦੀ ਸਮਾਧ ਬਣੀ ਹੋਈ ਹੈ ਅਤੇ ਉੱਥੇ ਬਕਾਇਦਾ ਤੌਰ 'ਤੇ ਹਾਲ ਬਣਿਆ ਹੋਇਆ ਅਤੇ ਉੱਥੇ ਲੋਕ ਸੁੱਖਾਂ ਸੁੱਖਦੇ ਆ, ਜਿਹੜੀਆਂ ਸੁੱਖਾਂ ਅੱਜ ਬਰ ਆਉਂਦੀਆਂ। ਸੋ ਆਉਣ ਵਾਲੇ ਸਮੇਂ 'ਚ ਵੀ ਸਾਡਾ ਇਹ ਤਹੱਈਆ ਰਹੇਗਾ ਕਿ ਭਗਤ ਕਵੀ ਆਸਾ ਰਾਮ ਦੀ ਕੋਈ ਵੱਡੇ ਪੱਧਰ 'ਤੇ ਕੋਈ ਮੇਲੇ ਜਾਂ ਇਸ ਪੁਆਧ ਦੇ ਇਲਾਕੇ ਦੇ ਵਿੱਚ ਕੋਈ ਨਾ ਕੋਈ ਸਾਹਿਤ ਨਾਲ ਜੋੜਨ ਦੇ ਲਈ ਕੋਈ ਜਿੰਨੇ ਵੀ ਯਤਨ ਕਰ ਸਕੀਏ ਉਹ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹਦੇ ਵਿੱਚ ਉਹਦਾ ਕਿਰਦਾਰ ਦਿਖਾਇਆ ਹੋਇਆ ਭਗਤ ਆਸਾ ਰਾਮ ਦਾ, ਕੀ ਦਿਖਾਇਆ ਜੀ?
ਬਿਲਕੁਲ ਜੀ, ਇਹ ਬੱਚੇ ਦੇ ਵੱਲੋਂ ਕਿਰਦਾਰ ਨਿਭਾਇਆ ਗਿਆ। ਉਹ ਉਹ ਉਹਦੇ ਵੱਲੋਂ ਸਾਰੀ ਉਹ ਜੋ ਜੋ ਸੁਣਿਆ, ਜੋ ਜੋ ਲਿਖਿਆ ਹੋਇਆ, ਉਹਨੂੰ ਅੱਜ ਲੋਕਾਂ ਦੇ ਸਨਮੁਖ ਕਰ ਰਿਹਾ।
ਇਤਿਹਾਸ ਕੀ ਸੀਗਾ ਭਗਤ ਆਸਾ ਰਾਮ ਦਾ ਇੱਥੋਂ ਮਤਲਬ?
ਭਗਤ ਰਾਮ ਜੀ ਇੱਕ ਗੋਈਏ ਸੀਗੇ ਪੁਆਧ ਦੇ। ਉਹਨਾਂ ਜ਼ਮਾਨਿਆਂ ਦੇ ਵਿੱਚ, ਪੁਰਾਣੇ ਜ਼ਮਾਨਿਆਂ ਦੇ ਵਿੱਚ ਜਦੋਂ ਲਾਈਟਾਂ ਦੀ ਵਿਵਸਥਾ ਨਹੀਂ ਸੀਗੀ, ਮਸਾਲਾਂ ਲੈ ਕੇ ਉਹ ਰਾਤ ਨੂੰ ਅਖਾੜੇ ਲਾਉਂਦੇ ਸੀਗੇ, ਗਾਉਂਦੇ ਸੀਗੇ। ਸੋ ਉਹ ਉਹ ਪੁਰਾਤਨ ਸੱਭਿਆਚਾਰ ਅੱਜ ਜਿਹੜਾ ਸ ਤੋਂ ਆਪਾਂ ਟੁੱਟਦੇ ਜਾ ਰਹੇ ਸੀਗੇ, ਉਹਨੂੰ ਦੁਬਾਰਾ ਪ੍ਰਫੁੱਲਿਤ ਕਰਨ ਦੇ ਲਈ ਇਹ ਫਿਲਮ ਬੜੀ ਸਾਜ਼ਗਾਰ ਸਿੱਧ ਹੋਵੇ।
ਕੀ ਸੋ ਰੂਹ ਵੱਲੋਂ ਜਿਹੜੀ ਹੈ ਭਗਤ ਆਸਾ ਰਾਮ ਤੇ ਫਿਲਮ ਬਣਾਈ ਹੈ, ਕਿਵੇਂ ਵਿਚਾਰ ਆਇਆ, ਕੀ ਕਹਿਣਾ ਚਾਹੋਗੇ, ਕੌਣ ਕਿਰਦਾਰ ਨਿਭਾ ਰਿਹਾ?
ਜਿਹੜੀ ਫਿਲਮ ਹੈ ਟੀਮ ਰੂਹ ਇੰਟਰਨੈਸ਼ਨਲ ਦੇ ਬੈਨਰ ਹੇਠ ਬਣ ਬਣ ਰਹੀ ਹੈ। ਮੈਂ ਫਿਲਮ ਦਾ ਰਾਈਟਰ ਡਾਇਰੈਕਟਰ ਹਾਂ ਔਰ ਪੂਰੀ ਡੇਢ ਸਾਲ ਦੀ ਸਰਚ ਹੋਈ ਹੈ ਭਗਤ ਆਸਾ ਰਾਮ ਜੀ 'ਤੇ। ਪੂਰੀ ਟੀਮ ਜਿਹੜੀ ਹੈਗੀ ਆ ਉਹਨਾਂ ਨੇ ਰਲ ਕੇ ਮਿਹਨਤ ਕੀਤੀ। ਇਹਦੇ ਵਿੱਚ ਸਾਡੇ ਨਾਲ ਜਿਹੜੇ ਮੋਢੇ ਨਾਲ ਮੋਢਾ ਜੋੜ ਖੜ੍ਹੇ ਨੇ ਉਹ ਪਰਮਿੰਦਰ ਸਿੰਘ ਸੁਹਾਣਾ ਜੀ, ਉਸ ਤੋਂ ਬਿਨਾਂ ਬਹਾਲ ਅੰਕਲ ਜੀ ਨੇ, ਬੀ ਕੇ ਗੋਇਲ ਜੀ ਹੈ ਜੀ, ਉਮਰਾਓ ਸਿੰਘ ਜੀ ਹੈ, ਕੇਸਰ ਸਿੰਘ ਜੀ ਹੈ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਫਿਲਮ ਦਾ ਜਿਹੜਾ ਵਿਸ਼ਾ ਹੈ ਉਹ ਭਗਤ ਆਸਾ ਰਾਮ ਜੀ ਉੱਪਰ ਹੈ, ਕਿਉਂਕਿ ਉਹਨਾਂ ਦੀ ਜੀਵਨ ਕਿਹੋ ਜਿਹਾ ਸੀ, ਉਹਨਾਂ ਦੀ ਜੀਵਨੀ ਕਿੱਦਾਂ ਦੇ ਸੀ, ਉਹ ਕਿੱਦਾਂ ਦਾ ਜੀਵਨ ਜਿਉਂਦੇ ਸੀ ਔਰ ਕਿੱਦਾਂ ਦਾ ਉਹਨਾਂ ਨੇ ਅਖਾੜਿਆਂ ਨੂੰ ਇਹ ਰੂਪ ਦੇ ਕੇ ਔਰ ਕਿੱਦਾਂ ਇੱਕ ਟੋਲੀ ਤਿਆਰ ਕਰਕੇ ਉਹ ਆਪਣਾ ਨਾਂ ਕਮਾਇਆ, ਪੁਆਧ ਇਲਾਕੇ ਦਾ ਨਾਂ ਕਮਾਇਆ। ਪੁਆਧੀ ਦੇ ਵਿੱਚ ਪਹਿਲੀ ਜਿਹੜੀ ਹੈਗੀ ਹੈ ਪਹਿਲੀ ਡਾਕੂਮੈਂਟਰੀ ਫਿਲਮ ਹੈ ਭਗਤ ਆਸਾ ਰਾਮ ਦੇ ਉੱਪਰ ਔਰ ਪੁਆਧੀ ਬੋਲੀ 'ਚ ਬਣੀ ਹੈ ਪ੍ਰੋਪਰਲੀ। ਇਹਦੇ ਵਿੱਚ ਇੱਕ ਪਰਮਾ ਬੱਚਾ ਜਿਹੜਾ ਵੈਦਵਾਨ ਹੈ, ਕਿਉਂਕਿ ਵੈਦਵਾਨ ਸੀ ਪਰ ਜਿਹੜੇ ਹੈਗੇ ਸੀ ਭਗਤ ਆਸਾ ਰਾਮ ਜੀ, ਅਸੀਂ ਉਹਨਾਂ ਦਾ ਬੱਚਾ ਹੀ ਲਿਆ, ਉਹਨਾਂ ਦੇ ਪਰਿਵਾਰ ਚੋਂ ਬੱਚਾ ਲਿਆ ਜਿਹਨੇ ਕਿਰਦਾਰ ਨਿਭਾਇਆ, ਔਰ ਬਾਕੀ ਟੀਮ ਰੂ ਦੇ ਮੈਂਬਰ ਨੇ ਜੋ ਕਲਾਕਾਰ ਨੇ ਉਹਨਾਂ ਨੇ ਕਿਰਦਾਰ ਨਿਭਾਏ ਨੇ। ਔਰ ਪੂਰੀ ਇਹ ਘੰਟੇ ਦੀ ਫਿਲਮ ਅਸੀਂ ਤਿਆਰ ਕੀਤੀ ਹੈ, ਡਾਕੂਮੈਂਟਰੀ, ਔਰ ਮੈਨੂੰ ਲੱਗਦਾ ਵੀ ਇਹ ਜਿਹੜੀ ਫਿਲਮ ਹੈ ਪੁਆਧ ਇਲਾਕੇ ਲਈ ਇੱਕ ਤੋਹਫਾ ਹੈ ਔਰ ਮੀਲ ਪੱਥਰ ਸਾਬਤ ਹੋਏ।
ਕਿਵੇਂ, ਕਿੰਨਾ ਕੁ ਚਿਰ ਸਰਚ ਕੀਤੀ ਹੈ ਜੀ?
ਤਕਰੀਬਨ ਜੀ ਸਾਲ ਡੇਢ ਸਾਲ ਸਰਚ ਕੀਤੀ ਹੈ, ਕਿਉਂਕਿ ਪਹਿਲਾਂ ਅਨਾਉਂਸ ਕੀਤੀ ਸੀ, ਤੁਸੀਂ ਪਹਿਲਾਂ ਹੀ ਮੈਨੂੰ ਮਿਲੇ ਸੀ, ਆਪਾਂ ਪਹਿਲਾਂ ਵੀ ਕਾਨਫਰੰਸ ਕੀਤੀ ਸੀ। ਅਨਾਉਂਸ ਕਰਨ ਤੋਂ ਬਾਅਦ ਅਸੀਂ ਇਸ ਪਰ ਪੂਰੀ ਸਰਚ 'ਤੇ ਲੱਗੇ, ਉਸ ਤੋਂ ਬਾਅਦ ਪੂਰਾ ਸ਼ੂਟ ਕੀਤਾ ਥਾਂ ਥਾਂ ਜਾ ਕੇ, ਉਹ ਅਲੱਗ-ਅਲੱਗ ਅਖਾੜੇ ਵਾਲੇ ਜੋ ਤਰਲੋਚਨ ਜੀ ਨੇ, ਉਸ ਤੋਂ ਬਾਅਦ ਆਪਣੇ ਜੋ ਵੀ ਇਹਨਾਂ ਦੇ ਹੋਰ ਅੱਗੇ ਜਿਹੜੀ ਰੀਤ ਨੂੰ ਤੋਰ ਰਹੇ ਨੇ, ਵਿਰਸੇ ਨੂੰ ਸਾਂਭ ਰਹੇ ਨੇ, ਉਹਨਾਂ ਦੇ ਅਸੀਂ ਸੰਪਰਕ ਦੇ ਵਿੱਚ ਆ ਕੇ ਸਾਰਿਆਂ ਨਾਲ ਮਿਲ ਮਿਲਾ ਕੇ ਅਖਾੜੇ ਸ਼ੂਟ ਕੀਤੇ, ਕਿੱਦਾਂ ਦੀ ਉਹਦੀ ਵੰਨਗੀ ਅਖਾੜੇ ਦੀ, ਕਿੱਦਾਂ ਉਹ ਬੈਂਤਾ ਲਾਉਂਦੇ ਨੇ, ਸਾਰਾ ਅਸੀਂ ਆਪਣੇ ਕੈਮਰੇ 'ਚ ਰਿਕਾਰਡ ਕਰਕੇ ਔਰ ਅੱਜ ਅਸੀਂ ਪੂਰੇ ਇੱਕ ਸਾਲ ਬਾਅਦ ਇਹਨੂੰ ਲੋਕਾਂ 'ਚ ਲਿਆਉਣ ਲੱਗੇ ਹਾਂ। ਔਰ ਪੁਆਧ ਦੇ ਲੋਕ ਜਿਹੜੇ ਆ ਗਏ ਨੇ ਉਹਨਾਂ ਨੂੰ ਬੜਾ ਚਾਅ ਸੀ, ਪੁੱਛਦੇ ਸੀ ਵਾਰ-ਵਾਰ, ਪਰ ਅੱਜ ਉਹਨਾਂ ਦੀ ਜਿਹੜੀ ਆਸ ਸੀ ਅੱਜ ਪੂਰੀ ਹੋਣ ਲੱਗੀ ਹੈ ਕਿ ਪੁਆਧ ਇਲਾਕੇ ਲਈ ਕੋਈ ਬਹੁਤ ਵੱਡਾ ਕੰਮ ਹੋਇਆ, ਭਗਤ ਆਸਾ ਰਾਮ 'ਤੇ ਬਹੁਤ ਵੱਡੀ ਗੱਲ ਹੋਈ।
ਠੀਕ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।